ਚੱਲ ਚੰਗਾ ਦੀਦੀ, ਤੁਸੀਂ ਰੋਟੀ ਲਾਉਣ ਦੇ, ਮੈਨੂੰ ਭੁੱਖ ਵੀ ਬੜੀ ਲੱਗੀ ਸੀ।
ਮੈਨੂੰ ਪਤਾ ਸੀ ਕਿ ਤਾਂ ਹੀ ਤੇ ਮੈਂ ਰੋਟੀਆਂ ਲਾਉਣ ਲੱਗ ਪਈ। ਮੈਂ ਕਿਹਾ ਸਫਾਈ ਦੀ ਮੈਡਮ ਬਣੀ ਆ।
ਆਹੋ।
ਤੇ ਡੈਡੀ ਨੇ ਤਾਂ ਤੁਹਾਨੂੰ ਪਤਾ ਉਹਦੀ ਸਾਈਡ ਲੈਣੀ, ਉਸ ਟਾਈਮ ਕਹਿਣ ਡਿਆ ਪੈਣਾ ਆਹ ਪਹਿਲਾਂ ਉਹਨੇ ਕੰਮ ਕੀਤਾ ਵਾ, ਹੁਣ ਉਹ ਰੋਟੀ ਲਾ ਕੇ ਖਾਣ ਡਈ। ਨਾਲ ਭੁੱਖ ਤੇ ਮੈਨੂੰ ਆਪ ਬਹੁਤ ਲੱਗੀ ਸੀ।
ਆਹੋ, ਚੱਲ ਚੰਗਾ ਕੀਤਾ, ਉਹਨੇ ਦੇ ਚੌਲ ਹੀ ਬਣਾ ਲੈਣੇ ਸੀਗੇ, ਉਹਨੇ ਕਿਹੜਾ ਰੋਟੀ ਲਾਉਣੀ।
ਉਹਦਾ ਉਹਦਾ ਤਾਂ ਤੁਹਾਨੂੰ ਪਤਾ ਅੱਗੇ ਵੀ ਇਹੀ ਕੰਮ ਆ, ਜਦੋਂ ਸਫਾਈਆਂ ਕਰਨ ਲੱਗ ਪਏ ਉਦੋਂ ਚੌਲਾਂ ਦਾ ਪਤੀਲਾ ਉਹ ਲਾ ਦਿੰਦੀ ਆ ਵੀ ਪਾ ਕੇ ਖਾਣ ਹੁਣ।
ਆਹੋ। ਚੱਲ ਇਹ ਸਫਾਈਆਂ ਤੇ ਕਰ ਹੀ ਦਿੱਤੀਆਂ ਨਾ ਉਹਨੇ ਹੌਲੀ ਹੌਲੀ।
ਕਾਹਦੀਆਂ ਸਫਾਈਆਂ ਕਰਦੀ ਜੀ, ਉਹ ਟੁੱਚਰ ਹੀ ਫੜ ਛੱਡਦੀ। ਉਹ ਦੂਜੇ ਕੁ ਦਿਨ ਸੋਫਿਆਂ ਨੂੰ ਕੀ ਹੋਇਆ, ਉਹ ਵੇਲਾ ਮੇਰੇ ਚੰਗੇ ਭਲੇ ਸੋਫੇ ਹੀ ਉਹ, ਉਹਨਾਂ ਨੂੰ ਮਿੰਟ ਕੁ ਬਾਅਦ ਮਹੀਨਾ ਨਹੀਂ ਪਾਉਂਦੀ ਤੇ ਬਾਹਰ ਉਹਨਾਂ ਨੂੰ ਸੁੱਕਣੇ ਪਾ ਦਿੰਦੀ। ਇਹਨਾਂ ਨੂੰ ਕੀ ਹੋ ਜਾਂਦਾ?
ਚੱਲ ਚੰਗਾ ਆ ਦੀਦੀ, ਸਲਾਬ ਸਲੂਬ ਜੜੀ ਹੁੰਦੀ, ਨਾਲੇ ਸਫਾਈ ਹੋ ਜਾਂਦੀ ਆ, ਕਵਰ ਕਵਰ ਵੀ ਧੋਤੇ ਫਿਰ ਉੱਤੇ।
ਆਹ ਤੋਤੇ ਨੇ ਹੰਗਾਲ ਭੰਗਾਲ ਕਰਦੀ, ਬਹੁਤ ਕੰਮ ਕਰਦੀ ਕਿਤੇ ਰੀਝ ਨਾਲ, ਉੱਤੋਂ ਉੱਤੋਂ ਤੁਰੀ ਫਿਰਦੀ ਰਹਿੰਦੀ ਹੈ। ਇੰਨੇ ਚ ਉਹਦਾ ਨਾਂ ਹੋ ਜਾਂਦਾ ਵੀ ਕੰਮ ਕਰਨ ਲਈ।
ਚੱਲ ਸਬਜ਼ੀ ਗਰਮ ਕੀਤੀ ਆ?
ਹਾਂ, ਸਬਜ਼ੀ ਆਵੇ।
ਆਹੋ। ਇਹ ਕੀ ਧਰਿਆ?
ਹਾਂ, ਬਸ। ਇਹ ਦਾਲ ਵਾ।
ਅੱਛਾ।
ਹਾਂ, ਬਸ ਸੀਟੀ ਵੱਜਣ ਵਾਲੀ ਹੈ। ਭੜਥਾ ਹੈਗਾ ਥੋੜਾ ਜਿਹਾ, ਜੇ ਬਹੁਤੀ ਭੁੱਖ ਤੇ ਫਿਰ ਭੜਥੇ ਨਾ ਖਾ ਲਓ ਤੁਸੀਂ ਉਹਨਾਂ ਤੱਕ ਇੱਕ ਅੱਧੀ।
ਨਹੀਂ, ਦਾਲ ਬਣੀ ਲੈ ਲੈਣੀ ਫਿਰ, ਨਾਲੇ ਦਾਲ ਨਾਲੇ ਦਾਲ ਲੈ ਲਈ।
ਆਹੋ।
ਰੋਟੀਆਂ ਪਕਾ ਲੈਣ ਲੱਗੇ ਜੇ?
ਨਹੀਂ, ਆਹੋ ਤੇ ਪਕਾਉਣੀਆਂ ਹੀ ਆ, ਦੱਸ ਹੋਰ ਸਾਨ ਕਰਨਾ ਵਾ। ਆਪ ਨੂੰ ਭੁੱਖ
ਮੈਂ ਸੋਚਿਆ ਹੀ ਨਹੀਂ ਤੇ ਫਿਰ ਨਮਕੀਨ ਚੌਲ ਬਣਾ ਲੂੰਗੀ।
ਤਾਂ ਹੀ ਭੈਣਾਂ ਡਈ ਹਾਂ ਰੋਟੀਆਂ ਲਾਉਣ ਮੈਂ।
ਅੱਛਾ ਅੱਛਾ।
ਹਾਂ।
ਰੋਜ਼ ਹੀ ਕਿਹੜਾ ਜੀ ਕਰਦਾ ਨਮਕੀਨ ਚੌਲ ਖਾਣ ਨੂੰ ਜਾਂ ਫਿੱਕੇ ਖਾਣ ਨੂੰ।
ਨਹੀਂ, ਫਿਰ ਪਤਾ ਕੀ ਹੁੰਦਾ, ਜਦੋਂ ਫਿਰ ਸਫਾਈ ਕਰੀਏ ਨਾ, ਫਿਰ ਰੋਟੀਆਂ ਨੂੰ ਵੀ ਤੇ ਮੈਨੂੰ ਵੀ ਤੇ ਭੁੱਖ ਲੱਗ ਜਾਂਦੀ ਹੈ।
ਹਾਂ, ਪਤਾ ਮੈਨੂੰ ਸਫਾਈ ਕਰੀਏ ਤਾਂ ਹੀ ਤੇ ਮੈਂ ਰੋਟੀਆਂ ਲਾਉਣ ਡਈ ਆ ਵੀ ਖਾਣੀਆਂ ਵਾ ਰੋਟੀਆਂ ਨਾ, ਮੁੜ ਕੇ ਸੁਣਾਈ ਤੇ ਕਰ ਹੀ ਦੇਣਾ ਵਾ।
ਹੂੰ।
ਇਹ ਮੈਂ ਸਫਾਈ ਕੀਤੀ ਤੇ ਬਾਅਦ ਚ ਰੋਟੀਆਂ ਲਾਉਣ ਡਈ ਆ, ਤਾਂ ਹੀ ਮੈਂ ਲਾਉਣ ਲੱਗ ਪਈ ਆ।
ਚੱਲ ਤੂੰ ਤੇ ਬੜੀ ਡਈ ਆ ਕਾਹਲੀ ਪੈਣ। ਚੱਲ ਭੈਣਾ, ਪਕਾ ਲਓ ਫਿਰ।
ਤਾਂ ਸੜ ਭਲਾ ਕਿਉਂ ਗਈ ਹੈ? ਰੋਟੀਆਂ ਲਾਉਣ ਡਈਆਂ ਆਪਾਂ, ਨਾਲੇ ਇਕੱਠੀਆਂ ਖਲੋਤੀਆਂ ਵੇਖ ਕੇ ਉਹਨੂੰ ਝੱਟ ਸਾੜਾ ਹੋ ਗਿਆ।
ਤਾਂ ਇਹ ਇਕੱਠੀਆਂ ਖਲੋਤੀਆਂ ਦਾ ਸੜਾ ਹੋਇਆ ਨਾ।
ਉਹ ਜਰਦੀ ਹੁਣ ਇਕੱਠੀਆਂ ਨੂੰ ਵੇਖ ਕੇ ਕਿਤੇ ਆਂਦੀ ਹੁਣੀ ਨਾ ਨਾਲੇ ਵੀ ਮੇਰਾ ਤਾਂ ਟੁੱਚੇ ਹੀ ਡੈਡੀ ਦੇ ਸਾਹਮਣੇ ਮੈਂ ਨੰਬਰ ਬਣਾਉਣੇ ਸੀ ਕਹਿ ਕਹਿ ਕੇ ਵੀ ਮੈਂ ਕੰਮ ਕਰਨ ਦੀ ਤੇ ਬਾਅਦ ਚ ਮੈਂ ਚਮਕੇ ਚ ਵੜ ਗਈ ਆ। ਇਹਨਾਂ ਨੇ ਤੇ ਮੈਨੂੰ ਮੌਕਾ ਹੀ ਨਹੀਂ ਦਿੱਤਾ ਇਹ ਗੱਲ ਕਰਨ ਦਾ।
ਡੈਡੀ ਵੀ ਇੱਕ ਬੜੀ ਸਾਈਡ ਰਹਿੰਦੇ ਆ ਜੀ।
ਹੋਰ ਕੀ, ਇਹੀ ਗੱਲੋਂ ਸੜ ਕੇ ਚੱਲ ਗਈ ਤੇ ਇੱਕ ਮਿੰਟ ਨਹੀਂ ਵੱਧ ਖਲੋਂਦੇ। ਜਾਣ ਜਾਣ ਹੀ ਨਹੀਂ, ਹੁਣ ਇਦਾਂ ਹੀ ਕਰਨਾ ਵਾ ਕਿ ਸਾਹਮਣੇ ਹੀ ਉਹ ਕੰਮ ਕਰਨੇ, ਪਰ ਇਹ ਭਲਾ ਕੰਮ ਹੈ ਨਹੀਂ। ਅਸੀਂ ਇਹਨਾਂ ਨੂੰ ਕੀ ਵੜ ਗਿਆ ਈ ਕੰਮਾਂ ਨੂੰ। ਪਖੰਡ ਹੀ ਮੈਂ ਨਹੀਂ ਇਹਦੇ ਮਲ ਧੰਨ ਭਾਜੀ ਜਿਹੜਾ ਇਹਦੇ ਨਾਲ ਚੱਲਦਾ
ਮੂੰਹ ਤੇ ਚੁਗਲੀਆਂ ਕਰੀ ਜਾਂਦੀਆਂ, ਜਿੱਦਾਂ ਬੰਦੇ ਨੂੰ ਸੁਣਦਾ ਹੀ ਨਹੀਂ।
ਹਿੱਲਣਾ ਥੋੜੀ ਇਹਨੂੰ ਘੜੀ
ਆਪ ਹੀ ਸੁਣ ਕੇ ਇਗਨੋਰ ਕਰ ਲੋ ਤੇ ਕਰ ਲੋ।
ਸੋਹਣ ਹਾੜੀਏ ਮੈਨੂੰ ਤੇ।
ਸਾਡੀਆਂ ਗੱਲਾਂ ਕਰਦੀ ਆ।
ਮੈਂ ਤਾਂ ਉਦੋਂ ਹੀ ਕਿਹਾ ਕਿ ਵੇਖ ਕੇ ਸੜਦੀ ਐ।
ਚੱਲ ਦੀਦੀ, ਕਿੰਨੇ ਕੁ ਫੁਲਕੇ ਲਾਉਣੇ ਆ?
ਬਸ ਲਾਦਾ ਸਾਰਿਆਂ ਜੋਗੀ। ਡੈਡੀ ਨੇ ਤਾਂ ਉਸੇ ਟਾਈਮ ਕਹਿਣ ਡਿਆ ਪੈਣਾ ਵਾ ਵੀ ਅੱਜ ਉਹ ਕੰਮ ਕਰਨ ਦੀ ਤੇ ਰੋਟੀ ਵੀ ਨਹੀਂ ਨਸੀਬ ਹੋਈ, ਗੱਲ ਕੱਲ ਨੂੰ ਪਕਾਉਣੀ ਆ।
ਚੱਲ ਮੈਂ ਚੋਪੜਦਾ ਲਾਗੋ ਫਿਰ।
ਹਾਂ, ਤੁਸੀਂ ਚੋਪੜ ਦੋ, ਚੱਲ ਇੰਨਾ ਕਰੋ। ਜੇ ਨਹੀਂ ਖਲੋਤਾ ਜਾਂਦਾ ਤਾਂ ਤੁਸੀਂ ਰੈਸਟ ਕਰ ਲਓ, ਕੋਈ ਨਹੀਂ, ਮੈਂ ਚੋਪੜ ਦੇਣੀ ਆ ਸੀ।
ਨਹੀਂ, ਚੱਲ ਇੰਨਾ ਕੁ ਕਰ ਹੀ ਦੇਣਾ ਮੈਂ।
ਚੱਲ ਵੇਖ ਲਓ, ਨਹੀਂ ਤੇ ਮੈਂ ਕਿਹਾ ਤੁਸੀਂ ਰੈਸਟ ਕਰੋ, ਜਿੱਥੇ ਮੈਂ ਲਾ ਲਈਆਂ ਉੱਥੇ ਮੈਂ ਰੋਟੀਆਂ ਚੋਪੜ ਵੀ ਲੈਣੀਆਂ ਸੀ।
ਨਹੀਂ, ਚੱਲ ਕੋਈ ਨਹੀਂ, ਇੰਨਾ ਕੁ ਕਰ ਲੈਣਾ।
ਚਲ ਗਈ।
ਐਵੇਂ ਕੁੜੀ ਨੂੰ ਪਈ ਰਹਿੰਦੀ ਹੈ, ਪੇਸ਼ ਪਈ ਕੁੜੀ ਦੇ, ਫਲਾਣਾ ਕਲਮ ਕਰ ਲਾ ਤੂੰ, ਫਲਾਣਾ ਕਰ ਲਾ, ਢਿੰਗੜਾ ਕਰ ਲਾ। ਲਹੂ ਪੀਤਾ ਇਹਨੇ। ਨਾ ਕਿਤੇ ਵੱਡੀ ਕੁੜੀ ਨੂੰ ਇਹਨੇ ਟੈਲੀਫੋਨ ਕਰਨਾ, ਨਾ ਕੋਈ ਸੁਰਾ, ਨਾ ਪਤਾ। ਤੇ ਉਹਨੂੰ ਕਹਿ ਵੀ ਆ ਜਾ, ਵੀ ਮਿਲ ਹੀ ਜਾ। ਉਹ ਵੀ ਬੜੇ ਚਿਰ ਹੋ ਗਿਆ ਆਈ ਨਹੀਂ ਵਿਚਾਰੀ। ਹਰ ਵੇਲੇ ਕਲੇਸ਼ ਰੱਖਦੀ ਹੈ, ਇਸੇ ਗੱਲੋਂ ਉਹ ਨਹੀਂ ਆਈ। ਕਰਨਾ ਕੀ ਹੈ ਇਹਨਾਂ ਦਾ? ਜ਼ਬਾਨ ਹੀ ਨਹੀਂ ਬੰਦ ਹੁੰਦੀ ਇਹਦੀ, ਜ਼ਬਾਨ ਹੀ ਬੰਦ ਹੋ ਜਵੇ ਇਹਦੀ। ਪਾਥੀਆਂ ਦਾ ਪੰਗਾ ਪਾਇਆ ਇਹਨੇ। ਕਿ ਬੰਦਾ ਵਾ ਚੁੱਪ ਕਰ ਰਵੇ, ਆਪ ਭੱਜ ਦੌੜ ਕੇ ਕਰ ਲੈ। ਕੁੜੀ ਨੇ ਤੇ ਸਾਰੀ ਉਮਰ ਕਰਨਾ ਹੀ ਆ ਬਗਾਨੇ ਘਰ ਜਾ ਕੇ ਵਿਚਾਰੀ ਨੇ। ਇੱਥੇ ਤੇ ਸਾਹ ਲੈ ਲੈਣ ਦੋ ਉਹਨੂੰ ਵਿਚਾਰੀ ਨੂੰ, ਕਿ ਇੱਥੇ ਵੀ ਇਹ ਲਹੂ ਪੀਤਾ ਇਹਨੇ। ਆਹ ਕਿੰਨਾ ਕੁ ਕੰਮ ਹੈ ਤੇ 10 ਪਾਥੀਆਂ ਖਾਣੀਆਂ ਬੋਰੇ 'ਚ ਪਾ ਕੇ ਤੇ ਤੂੰ ਲੈ ਜਾ। ਲੋਕ ਬਾਹਰ ਜਾਂਦੇ ਆ, ਲਸਣ ਗੋੜਦੇ ਆ, ਬੁੱਢੀਆਂ ਦੇ ਤੁਰੀਆਂ ਫਿਰਦੀਆਂ ਜਨਾਨੀਆਂ ਲੋਕਾਂ ਦੀਆਂ। ਇਹ ਆਂਦੀਆਂ ਵੀ ਅਸੀਂ ਇੱਥੋਂ ਘਰੋਂ ਨਹੀਂ ਨਿਕਲਣਾ। ਰੋਟੀਆਂ ਪਕਾ ਲਈਆਂ ਤੇ ਪੱਖਿਆਂ ਥੱਲੇ ਬਹਿ ਗਈਆਂ। ਉਹਨੂੰ ਪਤਾ ਆਂਦੀਆਂ ਆ ਜਾ, ਚੱਲ ਆ ਜਾ, ਤੂੰ ਆ ਜਾ, ਤੂੰ ਆ ਜਾ, ਤੂੰ ਹੀ ਕਰ ਸਭ ਕੁਛ, ਅਸੀਂ ਨਹੀਂ ਕਰਨਾ। ਕਿਤੇ ਗੋਹੇ ਦਾ ਨਹੀਂ, ਕਿਤੇ ਕੂੜੇ ਦਾ ਨਹੀਂ ਇਹਨਾਂ ਨੂੰ ਕਿਤੇ ਕੋਈ ਕਰਨਾ ਇਹਨਾਂ ਨੇ। ਹੋਰ ਪਾ ਲਵਾਂ ਦੋ, ਫੇਰ ਬਲਾ ਪੈ ਜੂ, ਥੋੜੀਆਂ ਆਉਂਦੀਆਂ।
ਘਰ ਦੇ ਹਾਲਾਤ ਹੀ ਇਦਾਂ ਦੇ ਆ ਯਾਰ, ਕੀ ਕਰੀਏ? ਦਵਿੰਦਰ ਨੂੰ ਵੀ ਨਹੁੰਆਂ ਨਹੀਂ ਰੱਖਣੀਆਂ ਆਉਣ ਡਈਆਂ, ਦੋਵਾਂ ਤਿੰਨਾਂ ਨੂੰ ਇੱਕੋ ਜਿਹੀਆਂ ਮੈਂ ਰੱਖਾਂ। ਕੀ ਬੰਦਾ ਕਰੂਗਾ ਯਾਰ? ਮਾਹੌਲ ਖਰਾਬ ਹੀ ਹੁੰਦਾ ਜਾਂਦਾ ਦਿਨੋਂ ਦਿਨ, ਦਿਨੋਂ ਦਿਨ ਸਾਡੇ ਘਰ ਦਾ। ਮਹਾਰਾਜ ਹੀ ਰਾਖਾ ਸੱਚੇ ਪਾਤਸ਼ਾਹ।
ਜਦੋਂ ਵੇਖੋ ਕਦੀ ਇੱਥੇ, ਕਦੀ ਉੱਥੇ, ਕਦੀ ਆ ਵੱਲਾਂ 'ਚ, ਜੇ ਕਿਤੇ ਬੂਟੇ ਲੱਗੇ ਨਹੀਂ ਤੇ ਕਦੀ ਕਿਤੇ ਟਿਕਾਣਾ, ਕਦੀ ਕਿਤੇ। ਮੈਂ ਕਦੋਂ ਦੀ ਲੱਭਦੀ ਫਿਰਨ ਡਈ ਆ।
ਤੇ ਮੈਂ ਗਵਾਚਾਂ ਵਾਂ?
ਗਵਾਚਣ ਦੀ ਗੱਲ ਨਹੀਂ ਹੁੰਦੀ।
ਅਖਬਾਰ 'ਚ ਕਢਾ ਦੇਣਾ ਸੀ।
ਫਿਰ ਤੁਸੀਂ ਤੇ ਪੁੱਠੀਆਂ ਗੱਲਾਂ ਕਰਦੇ ਆ।
ਇਹ 'ਚ ਪੁੱਠੀਆਂ ਵਾਲੀ ਗੱਲ ਕੀ? ਤੂੰ ਇਹ ਆਖਿਆ ਵੀ ਮੈਂ ਤੇ ਲੱਭਦੀ ਫਿਰਦੀ ਆ, ਵੀ ਮੈਂ ਇੱਥੇ ਹੀ ਆ, ਘਰੇ ਹੀ ਆ। ਆ ਸੱਤਾਂ ਅੱਠਾਂ ਮਰਲਿਆਂ ਜੀ ਨਹੀਂ ਤੈਨੂੰ ਲੱਭਾਂ, ਮੈਂ ਇੱਥੇ ਹੀ ਆ। ਹਾਂ, ਦੱਸੋ।
ਦੱਸਣਾ ਕੀ, ਗੱਲ ਹੀ ਕਰਕੇ ਸਾਰ ਦਿੱਤਾ।
ਸੁਣਾਓ ਸੁਣਾਓ, ਚਲੋ ਫਰਮਾਓ।
ਮੈਂ ਯਾਰ ਚੰਗੀ ਗੱਲ ਦੱਸਣ ਲੱਗੀ ਹਾਂ।
ਹਾਂ, ਕੋਈ ਖੁਸ਼ਖਬਰੀ ਆ?
ਖੁਸ਼ਖਬਰੀ ਵੀ ਹੋਊਗੀ, ਸਭ ਕੁਝ ਹੀ ਹੋਊਗਾ।
ਹਾਂ।
ਮੈਂ ਜਾਣਾ ਵਾ ਹਜ਼ੂਰ ਸਾਹਿਬ।
ਹਜ਼ੂਰ ਸਾਹਿਬ ਜਾਣਾ ਵਾ?
ਆਹੋ।
ਤੇ ਤੈਨੂੰ ਦਵਿੰਦਰ ਇੰਨਾ ਨਹੀਂ ਪਤਾ ਲੱਗਣ ਡਿਆ ਕਿ ਉਧਰ ਸਾਡੇ ਟਾਈਮ ਆਉਣ ਲੱਗਾ?
ਤੇ ਇੱਥੇ ਕਿੰਨੇ ਰਹਿਣਾ ਕੁੜੀ ਲੱਗੇ ਨੌ ਨੂੰ ਤੇ ਤੈਨੂੰ ਪਤਾ ਹੀ ਆ ਟਾਈਮ।
ਮੈਨੂੰ ਸਾਰਾ ਪਤਾ ਵਾ, ਮੈਂ ਐਡੀ ਨਿਆਣੀ ਨਹੀਂ ਹੈਗੀ। ਮੈਂ ਤੇ ਪੋਟਿਆਂ ਨਾਲ ਦਿਨ ਗਿਣੇ ਆ, ਪੋਟਿਆਂ ਨਾਲ।
ਹਾਂ।
ਉਹ ਤੇ ਉਦਾਂ ਚਲੋ ਨਿਆਣਿਆਂ ਸਿਆਣਿਆਂ ਨੂੰ ਕਹਿੰਦੇ ਰਹੀਦਾ ਵਾ ਵੀ ਆਹ ਵੀ ਕਰ ਲਈਏ, ਆਹ ਵੀ ਕਰ ਲਈਏ, ਵੀ ਚਲੋ ਕੰਮ ਤੁਰਿਆ ਰਵੇ ਸਾਡੇ ਘਰ ਦਾ। ਮੈਨੂੰ ਸਾਰਾ ਪਤਾ ਜਦੋਂ ਕੇਸ ਹੋਣਾ ਵਾ। ਠੀਕ ਆ, ਮੈਂ ਗਈ ਹਾਂ ਭੈਣ ਜੀ ਦੇ ਘਰ, ਉਹ ਆਂਦੀ ਵੀ ਮੈਂ ਜਾਣਾ ਹਜ਼ੂਰ ਸਾਹਿਬ।
ਨਹੀਂ
ਅਜੇ ਮੈਂ ਕਿਹੜੀ ਚਲ ਗਈ ਆ, ਸਲਾਹ ਹੀ ਕਰਨ ਡਈ ਆ ਨਾ ਤੁਹਾਡੇ ਨਾਲ। ਉਹ ਆਂਦੀ ਮੈਂ ਜਾਣਾ, ਤੇ ਮੈਂ ਕਿਹਾ ਚੱਲ ਕੋਈ ਨਹੀਂ, ਸਾਥ ਹੋ ਜਾਊਗਾ ਤੇ ਮੈਂ ਵੀ ਤੁਹਾਡੇ ਨਾਲ ਚੱਲ ਜੂੰਗੀ।
ਅੱਛਾ।
ਤੇ ਮੈਂ ਇਹ ਤੁਹਾਡੇ ਨਾਲ ਤੇ ਗੱਲ ਕਰਨੀ ਪੈਸਿਆਂ ਦੀ ਵੀ ਚੱਲ ਮੇਰੇ ਵਾਸਤੇ ਵੀ ਥੋੜੇ ਬਹੁਤੇ ਪੈਸਿਆਂ ਦਾ ਬੰਦੋਬਸਤ ਕਰਿਓ। ਚਲੋ ਉੱਥੇ ਖਰਚਣਾ ਤੇ ਕੁਛ ਨਹੀਂ ਹੁੰਦਾ, ਬਾਬੇ ਘਰ ਮੱਥਾ ਹੀ ਟੇਕਣਾ, ਹੋਰ ਉੱਥੇ ਕਿਹੜਾ ਕੁਛ ਲੈਣਾ ਮੈਂ।
ਨਹੀਂ ਤੇ ਤੂੰ ਜੇ ਖਰਚਣੇ ਤੇ ਘਰੋਂ ਹੀ ਖਰਚਣੇ ਆ, ਉਹਦੇ ਕੋਈ ਗੱਲ ਹੀ ਨਹੀਂ ਕੀ ਪੈਸਿਆਂ ਦੀ। ਜੇ ਤੂੰ ਜਾਣਾ ਵਾ ਤੇ ਤੈਨੂੰ ਦੇ ਕੇ ਹੀ ਤੋਰਾਂਗੇ ਆਪਾਂ, ਤੈਨੂੰ ਖਾਲੀ ਤੇ ਨਹੀਂ ਘਲਾ ਦੇਣ ਲੱਗੇ।
ਤੇ ਜੇ ਚਲੋ ਮਹਾਰਾਜ ਕਿਰਪਾ ਕਰਦੇ ਕੋਈ ਗੱਲ ਬਣੇ ਆਉਣ ਜਾਣ ਦੀ, ਕਿਤੇ ਜਾਣ ਦੀ, ਉਹਦੀ ਮਾਂ, ਉਹਦੇ ਭੈਣ ਭਰਾ, ਆਪਣੀਆਂ ਨੌਵਾਂ ਧੀਆਂ, ਸਾਰੇ ਤੁਸੀਂ ਸਿਆਣੇ ਬਿਆਣੇ ਜਿਨ੍ਹਾਂ ਨੇ ਪੈਸੇ ਲੈ ਕੇ ਜਾਣਾ ਵਾ, ਤੇ ਕੋਈ ਨਹੀਂ ਮੈਂ ਤੇ ਆ ਜਾਊਂਗੀ ਫਿਰ, ਮੈਂ ਕਿਹੜੇ ਇੰਨੇ ਦੇਰ ਰਹਿਣਾ ਵਾ।
ਤੇ ਤੈਨੂੰ ਫੋਨ ਕਰਾਂਗੇ ਤੇ ਤੂੰ ਭੱਜ ਆਏਂਗੀ ਉੱਥੋਂ, ਤੇ ਜਹਾਜ਼ ਰਾਹੀਂ ਆ ਜਾਣਾ ਤੂੰ।
ਭੱਜ ਨਹੀਂ ਆਏ।
3 ਦਿਨ ਦਾ ਸਫ਼ਰ ਵਾ, ਫਿਰ ਵੀ ਤੂੰ ਸੋਚ ਨਾ ਕੋ।
ਹਾਂ, ਤੇ ਫਿਰ ਟਿਕਟਾਂ ਪੈਸੇ ਜਾਰੇ ਦੇ ਰੋ, ਜਹਾਜ਼ ਵਾਲੀ ਟਿਕਟ ਕਰਾ ਲੈਣੀ ਆ। ਉਹ ਮੈਂ ਅੱਜ ਜਾਣਾ ਤੇ ਭਲਕੇ ਰਹਿਣਾ ਤੇ ਪਰਸੋਂ ਨੂੰ ਆ ਜਾਊਂਗੀ ਫਿਰ। ਤੁਹਾਡੇ ਤੇ ਗੱਲ ਆ, ਪੈਸੇ ਜਾਰੇ ਦੇ ਦਿਓ।
ਅੱਛਾ।
ਐ ਤੇ ਮੈਂ ਕੋਈ ਸੂਟ ਨਹੀਂ ਲੈਣ ਦੀ ਗੱਲ ਕੀਤੀ, ਕੋਈ ਸਵਾਉਣ ਦੀ ਗੱਲ ਨਹੀਂ ਕੀਤੀ। ਤੇ ਚਲੋ ਮੇਰੇ ਸਾਰੇ ਹੈਗੇ ਬਥੇਰੇ ਸੂਟ, ਮੈਂ ਤਾਂ ਕੋਈ ਗੱਲ ਹੀ ਨਹੀਂ ਜੇ ਵਾਧੂ ਕਰਦੀ।
ਯਾਰ ਸੂਟ ਅੱਗੇ ਥੋੜੇ ਆ, ਤੁਸੀਂ ਸੂਟਾਂ ਨਾਲ ਨਹੀਂ ਰਾਈਦੀ ਤੂੰ ਤੇ।
ਮੈਂ ਹਾਂ ਮੈਂ ਗੱਲ ਹੀ ਨਹੀਂ ਕੀਤੀ ਸੂਟਾਂ ਦੀ, ਮੈਂ ਤਾਂ ਸਿਰਫ ਪੈਸਿਆਂ ਦੀ ਗੱਲ ਕੀਤੀ, ਖਰਚੇ ਦੀ।
ਨਹੀਂ ਟਣਕਾਉਣ ਤੋਂ ਤਾਂ ਮੈਨੂੰ ਸੂਟਾਂ ਦਾ ਡਈ ਤੂੰ।
ਠੀਕ ਆ, ਮੈਨੂੰ ਨਹੀਂ ਹੁਣ ਬਹੁਤੀਆਂ ਗੱਲਾਂ ਦਾ ਪਤਾ, ਸਾਰੇ ਕੰਮ ਮਹਾਰਾਜ ਨੇ ਕਰਨੇ ਵਿੱਚ ਹੋ ਕੇ, ਤੇ ਤੁਸੀਂ ਨਾ ਟੈਨਸ਼ਨ ਲਓ, ਮੈਨੂੰ ਗੁਰੂ ਘਰ ਜਾਣ ਦਿਓ। ਮੈਂ ਸਗੋਂ ਉੱਥੇ ਡੱਬਾ ਚੜਾਉਣਾ ਬਾਬੇ ਦੇ ਘਰ, ਅਰਦਾਸ ਬੇਨਤੀ ਕਰਨੀ ਮਹਾਰਾਜ ਦੇ ਘਰ, ਮਹਾਰਾਜ ਚੰਗਾ ਚੰਗਾ ਹੋਵੇ ਸੱਚੇ ਪਾਤਸ਼ਾਹ ਸਭ ਕੋ।
ਚਲੋ ਮਾਲਕ ਚੰਗਾ ਚੰਗਾ ਕਰੇ ਸੱਚੇ ਪਾਤਸ਼ਾਹ, ਉਹ ਨਹੀਂ ਕੋਈ ਗੱਲ ਹੈਗੀ।
ਆਹੋ, ਤੇ ਮੈਂ ਭੈਣ ਜੀ ਨੂੰ ਪੁੱਛ ਆਉਣੀ ਫਿਰ ਵੀ ਕਿੱਦਣ ਜਾਣਾ, ਕੀ ਹਿਸਾਬ ਕਿਤਾਬ, ਕੀ ਸਲਾਹ ਕੀਤੀ ਆ।
ਚੱਲ ਜਾ ਫਿਰ, ਚੱਲ ਜਾ, ਪੁੱਛਿਆ ਕੀ ਆਂਦੀ। ਤੁਰ ਪੈਂਦੀ ਗਰਦੌਰੀ ਕਰਨ, ਕਦੀ ਐਨੂੰ ਕਦੀ ਐਨੂੰ। ਉਹ ਗੱਲ ਰਿਟਾਇਰ ਹੋਏ ਤਹਿਸੀਲਦਾਰ ਵਾਂਗੂ ਤੁਰੀ ਫਿਰਦੀ।
ਬੱਦਲ ਜਿਹਾ ਬੜਾ ਹੁੰਦਾ ਫਿਰਨ ਡਿਆ।
ਆਹੋ, ਦੱਸਿਆ ਨੈਟ ਤੇ ਮੀਂਹ।
ਦੱਸਿਆ ਵਾ
ਹੂੰ।
ਦਾ ਫਸਲ ਪੱਕੀ ਓ।
ਆਹੋ, ਜਿੱਦਾਂ ਲੋਕੀ ਹੋ ਗਏ ਉਧਰ ਰੱਬ ਹੋ ਗਿਆ ਵਾ ਕਿ।
ਹੂੰ, ਰੱਬ ਨੇ ਤਾਂ ਫਿਰ ਹੋਣਾ ਹੀ ਪੈਣਾ ਉਦਾਂ ਦਾ, ਲੋਕ ਤੇ ਸੁਧਰਦੇ ਨਹੀਂ।
ਹੂੰ। ਹੋਰ।
ਫਿਰ ਉਹ ਆਂਦਾ ਮੈਂ ਵੀ ਇਹਨਾਂ ਵਰਗਾ ਹੀ ਹੋ ਜਾਂਦਾ।
ਤੇ ਹੋਰ ਨੁਕਸਾਨ ਬਹੁਤ ਹੁੰਦਾ।
ਨੁਕਸਾਨ ਬਹੁਤ ਕਿ ਅੱਗੇ ਹੀ ਅੱਧਾ ਪੰਜਾਬ ਦੀ ਤੇ ਅੱਗੇ ਗੜੇਮਾਰੀ ਨਾਲ ਹੋ ਗਈ ਹੈ।
ਜਦੋਂ ਫਸਲ ਪੱਕ ਗਈ ਨਾ ਉਦੋਂ ਮੀਂਹ ਪੈਂਦਾ ਪੈਂਦਾ ਜਾਂ ਕਦੇ ਪੈ ਜਾਂਦੇ ਆ।
ਸੱਚੀ ਫਿਰ ਪੱਕਾ ਮੀਂਹ ਆਉਣਾ ਵਾ?
ਤੇ ਹੋਰ, ਨੈਟ ਤੇ ਲਗਭਗ ਸਹੀ ਹੁੰਦਾ 100%।
ਹਾਂ, ਤੇ ਕਣਕਾਂ ਹਜੇ ਖੇਤਾਂ 'ਚ ਖਲੋਤੀਆਂ ਵਾ ਤੇ ਮੀਂਹ ਆ ਗਿਆ ਤੇ ਫਿਰ ਤੇ ਬੜਾ ਨੁਕਸਾਨ ਹੋ ਜਾਣਾ।
ਤੇ ਹੋਰ ਕਈ
ਖਲੋਤੀਆਂ ਵਾ ਤੇ ਹੁਣ ਤੁਰ ਕੇ ਘਰ ਆ ਜਾਣੋ।
ਹੁਣ
ਮੈਂ ਪਿਛਲੀ ਵਾਰੀ ਵੀ ਹਨਾ ਸਾਰੀਆਂ ਡਿੱਗ ਗਈਆਂ ਸੀ, ਫਿਰ ਔਖੀਆਂ ਵੱਢੀਆਂ ਗਈਆਂ।
ਤੇ ਹੋਰ ਫਿਰ ਮਿੱਟੀ ਵੀ ਤੂੜੀ ਨੀ ਚੰਗੀ ਬਣਦੀ।
ਆਹੋ, ਤੇ ਫਿਰ ਕਣਕ ਦੇ ਵਿੱਚ ਵੀ ਕਿੰਨੀ ਮਿੱਟੀ ਆਉਂਦੀ, ਫਿਰ ਪੀਹਣਾ ਔਖਾ ਹੁੰਦਾ, ਹੋਰ ਕੀ ਨਾ।
ਰੋਟੀਆਂ ਵੀ ਨੀ ਚੰਗੀਆਂ ਪੱਕਦੀਆਂ, ਕਾਲੀਆਂ ਜਿਹੀਆਂ ਪੱਕਦੀਆਂ।
ਪਿਛਲੀ ਵਾਰੀ ਸਾਡੇ ਉੱਥੇ ਪੇਕਿਆਂ ਦੀ ਬਹੁਤੀ ਡਿੱਗ ਗਈ ਸੀਗੀ ਤੇ ਫਿਰ ਡੈਡੀ ਕਹਿੰਦੇ ਬੜੀ ਔਖਾਈ ਹੋਈ। ਫਿਰ ਨਾਲ ਹੀ ਆਪ ਕੋਈ ਬੰਦਾ ਤੇ ਮਿਲਦਾ ਨਹੀਂ ਸੀ ਨਾਲ ਨਾਲ, ਫਿਰ ਕੰਬਾਈਨ ਦੇ ਆਪ ਹੀ ਵੱਢਣੇ ਪਏ।
ਹਾਂ
ਲੈ ਗੱਲ ਤੇ ਪੇਕਿਆਂ ਦੀ ਹੀ ਸਾਰੀ, ਫਿਕਰ ਤੇ ਉੱਥੋਂ ਦਾ ਵਾ, ਸਹੁਰਿਆਂ ਵਾਲੀ ਭਾਵੇਂ ਸਾਰੀ ਬਰਬਾਦ ਹੋ ਜੇ।
ਹਾਂ,
ਤੇ ਲੈ ਮੈਨੂੰ ਡੈਡੀ ਨੇ ਦੱਸਿਆ ਸੀ, ਹੁਣ ਨਾ ਮੈਂ ਕਿਸੇ ਨੂੰ ਫੋਨ ਕਰਾਂ ਤੇ ਨਾ ਮੈਨੂੰ ਕੋਈ ਕੁਛ ਦੱਸੇ। ਹੁਣ ਤੁਹਾਡੀਆਂ
ਆਨੇ ਬਹਾਨੇ ਨਾ ਪੇਕਾ ਤੇ ਜ਼ਰੂਰ ਵਾੜਨਾ ਹੁੰਦਾ ਇਹਨਾਂ ਵਿੱਚ।
ਚੱਲ ਕੋਈ ਨਹੀਂ, ਫੇਰ ਵੀ ਫਿਕਰ ਹੁੰਦੀ ਆ ਘਰਦਿਆਂ ਦੀ।
ਤੇ ਮੈਂ ਜਦੋਂ ਫੋਨ ਕਿੱਥੇ ਤੁਹਾਡਾ, ਮੈਨੂੰ ਨਾ ਕਿੰਨੇ ਦਿਨ ਹੋ ਗਏ ਡੈਡੀ ਨਾਲ ਗੱਲ ਹੀ ਨਹੀਂ ਕੀਤੀ।
ਆ ਲੈ
ਆ ਦੇ।
ਕਰ ਲਾ।
ਮੈਂ ਕਿਹਾ ਚੱਲ ਕਰ ਲਾਂ ਗੱਲ।
5 ਕੁ ਸਾਲ ਹੋ ਗਏ ਨਾ ਅਮਰੀਕਾ ਆ ਗਈ ਭਾਬੀ, ਗੱਲ ਹੀ ਨਹੀਂ ਹੋਈ ਤੇ।
ਚੱਲ ਕੋਈ ਕਿਹੜਾ ਵੱਖਰਾ ਫੋਨ ਵਿਚਾਰੀ ਕੋ, ਇਦਾਂ ਕਰਦੀ ਆ।
ਲੈ ਦੇ ਵੱਖਰਾ ਆ ਗੇਗਾ, ਲੱਗੀ ਰਿਹਾ ਕਰੂ ਗਾਂ ਤੇਰੀ। ਇਹ ਬਹੁਤੀ ਟੈਨਸ਼ਨ ਜੀ ਨਹੀਂ ਲੈਣ ਡੱਪੀ।
ਭਰਾਵਾ ਨਾ ਮਾਵਾਂ ਹੋਣ ਨਾ ਤੇ ਫਿਰ ਆਪੇ ਪਿਓ ਵੀ ਰੁੱਝੇ ਹੁੰਦੇ ਆ, ਤੇ ਹੁਣ ਸੁੱਖ ਦੁੱਖ ਤੇ ਪਤਾ ਕਰਨਾ ਨਾ।
ਇਦਾਂ ਹੀ ਹੁੰਦਾ ਹੈ।
ਨਹੀਂ ਨਹੀਂ, ਕਰੋ ਕਰੋ।
ਆਹੋ, ਮਾਂ ਹੋਵੇ ਤੇ ਉਹ ਆਪ ਫੋਨ ਲਾ ਲੈਂਦੀ ਆ, ਹੁਣ
ਕਰੋ।
ਚੱਲ ਕਰ ਲਾ ਫੋਨ, ਗੱਲਾਂ ਨਾ ਕਰੀ ਜਾ ਬਹੁਤੀਆਂ ਹੁਣ।
ਮੈਨੂੰ ਤੇ ਆਪ ਨੂੰ ਹੀ ਲਾਉਣਾ ਪੈਂਦਾ।
ਆਹ ਮੁੜ ਕੇ ਕਹਿਣਾ ਟਾਈਮ ਲੰਘ ਗਿਆ ਹੁਣ ਗੱਲ ਕਰਨ ਦਾ।
ਚਲ ਮੈਂ ਵੀ ਵੇਖ ਲਾਂ ਮੱਝਾਂ ਨੂੰ ਪਾਣੀ ਪੂਣੀ।
ਆ ਵੇ ਵੇ ਮੱਝਾਂ ਨੂੰ ਖਾਲੀ ਆਪ ਨਾ ਵੇਖੀ।
ਇਹਦਾ ਫੋਨ ਆ ਗਿਆ। ਹੈਲੋ,
ਸਤਿ ਸ਼੍ਰੀ ਅਕਾਲ ਡੈਡੀ ਜੀ,
ਸਤਿ ਸ਼੍ਰੀ ਅਕਾਲ। ਕੀ ਹਾਲ ਜੀ?
ਕੀ ਹਾਲ ਜੀ?
ਠੀਕ ਠਾਕ, ਆਪਣਾ ਦੱਸ ਪੁੱਤ ਤੂੰ?
ਹਾਂਜੀ, ਆਪਣਾ ਵੀ ਠੀਕ ਆ।
ਠੀਕ ਠਾਕ ਆ?
ਹਾਂਜੀ ਹਾਂਜੀ, ਤੁਸੀਂ ਸੁਣਾਓ?
ਸਿਹਤਾਂ ਠੀਕ? ਸਿਹਤਾਂ ਠੀਕ ਵਾ?
ਹਾਂਜੀ, ਸਭ ਠੀਕ ਠਾਕ ਆ।
ਪਰਿਵਾਰ ਸਭ ਠੀਕ ਠਾਕ ਆ ਨਾ?
ਹਾਂਜੀ, ਉਹ ਵੀ ਠੀਕ ਆ ਸਾਰੇ।
ਤੇ ਆਏ ਨਹੀਂ ਤੁਸੀਂ? ਆ ਹੀ ਜਾਂਦੇ ਹੋ।
ਆਉਣਾ ਕੀ ਸੀ ਡੈਡੀ ਜੀ, ਬਸ ਫਿਰ ਸਫਾਈਆਂ ਸਫੂਈਆਂ ਕਰਨ ਡਈ ਸੀ, ਵਿਸਾਖੀ ਆਉਣ ਵਾਲੀ ਹੈ ਨਾ, ਤੇ ਮੈਂ ਕਿਹਾ ਚੱਲ ਡੈਡੀ ਨੂੰ ਪੁੱਛਦੀ ਆ ਵੀ ਕਿੱਦਾਂ ਕਣਕ ਕੁਣਕ ਠੀਕ ਆ ਹੋਈ ਆ ਐਰਕਾਂ ਆਪਣੀ।
ਹਾਂ, ਨਹੀਂ ਕਣਕ ਤਾਂ ਬੜੀ ਵਧੀਆ ਵਾ। ਤੇ ਤੂੰ ਪੁੱਤ ਆ ਜਾਣਾ, ਕਿੰਨਾ ਚਿਰ ਹੋ ਗਿਆ ਤੈਨੂੰ ਆਈ ਨਹੀਂ, ਤੂੰ ਆਈ ਨਹੀਂ ਤੇ।
ਹਾਂਜੀ, ਬਸ ਕੋਈ ਨੀ ਡੈਡੀ ਜੀ, ਮੈਂ ਸਫਾਈਆਂ ਸਫੂਈਆਂ ਕਰਤੀਆਂ ਵਾ ਘਰ ਦੀਆਂ ਤੇ।
ਤਾਂ ਕਰਨ ਡਈ ਆ ਉਹ ਆਪਣੀ ਅੰਮ੍ਰਿਤ ਵੀ ਡਈ ਆ ਵਿਚਾਰੀ ਕਰਨ, ਤੇ ਉਹ ਸਵੇਰ ਦੀ ਖਪਣ ਡਈ ਉਹ, ਤੇ ਹੁਣ ਉਹ ਭਰਜਾਈ ਤੇਰੀ ਤੈਨੂੰ ਪਤਾ ਸੁਭਾਅ ਦਾ, ਇਹਦਾ ਦਿਮਾਗ ਖਰਾਬ ਕਰਦੀ ਆ, ਕਿੜ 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 ਕਰੀ ਜਾਂਦੀ ਰਹਿੰਦੀ ਹਰ ਵੇਲੇ, ਤੇ ਬੜਾ ਦੁਖੀ ਕਰਦੀ ਆ ਇਹ ਮੈਨੂੰ।
ਅੱਛਾ ਅੱਛਾ। ਆ
ਉਹਨੂੰ ਵਿਚਾਰੀ ਕੁੜੀ ਨੂੰ ਕੀ ਕਹਿਣਾ ਵਿਚਾਰੀ ਨੂੰ, ਉਹ ਪਤਾ ਨਹੀਂ ਸਾਲ ਕਿ 2 ਸਾਲ ਆਪਣੇ ਕੋਲ, ਮੁੜ ਕੇ ਵਿਚਾਰੀ ਨੇ ਆਪਣੇ ਘਰ ਚਲੀ ਜਾਣਾ ਵਾ ਉਹਨੇ।
ਹਾਂਜੀ, ਉਹ ਤੇ ਹੈਗਾ, ਪਰ ਹੁਣ ਭਾਬੀ ਨੂੰ ਕੌਣ ਸਮਝਾਵੇ।
ਆਹੋ, ਏਦਾਂ ਥੋੜੀ ਕਰੀਦੀ ਹੁੰਦੀ ਆ ਤੇ ਵੀ ਇਹ ਹਰ ਵੇਲੇ ਧੀ ਭੈਣ ਨੂੰ ਨੋਕਾ ਟੋਕੀ ਕਰਦੇ ਰਹਿਣਾ। ਉਹ ਕੰਮ ਕਰਦੀ ਆ, ਕਰਨ ਦੇ ਉਹਨੂੰ। ਚੱਲ ਜੇ ਚੰਗਾ ਨਹੀਂ ਤੇ ਉਹਨੂੰ ਆਪ ਕਰ ਲਾ, ਉਹਨੂੰ ਕਹਿ ਵੀ ਚੱਲ ਅੰਮ੍ਰਿਤ ਪਰਾ ਹੋ ਜਾ, ਮੈਂ ਕਰ ਲੈਂਦੀ ਆ ਤੇ ਤੂੰ ਉਹ ਦੂਸਰਾ ਕਰ ਲਾ।
ਹਾਂਜੀ।
ਜੇ ਬੌਕਰ ਮਾਰਨ ਲੱਗਦੀ ਆ ਤਾਂ ਲੜਾਈ ਉਹਦੀ, ਜੇ ਭਾਂਡੇ ਸਾਫ਼ ਕਰਨ ਲੱਗਦੀ ਤਾਂ ਲੜਾਈ, ਚਾਹ ਬਣਾਉਣ ਲੱਗਦੀ ਤਾਂ ਲੜਾਈ। ਹਰ ਵੇਲੇ ਇਹਦੀ ਇਹਨਾਂ ਨਾਲ ਲੜਾਈ ਨਹੀਂ ਹਟਦੀ ਇਹਦੀ। ਕੀ ਕਰੀਏ ਹੁਣ ਇਹਦਾ? ਤੇ ਗੱਲ ਨਹੀਂ ਕਰਨ ਦਿੰਦੀ। ਚੱਲ ਆ ਪੁੱਤ, ਤੂੰ ਆ ਜਾਈਂ ਕਿਸੇ ਵੇਲੇ।
ਹਾਂਜੀ, ਮੈਂ ਪੁੱਛਣਾ
ਸਲਾਹ ਸਲੂਹ ਕਰਦੇ ਆ ਫਿਰ, ਸਲਾਹ ਸਲੂਹ ਕਰਦੇ ਆ ਫਿਰ। ਨਾ ਉਹ ਤੇ ਅਕਸਰ ਇੱਕ ਦਿਨ ਤੇ ਵਿਆਹੁਣਾ ਹੀ ਆ ਫਿਰ, ਵੇਖ ਕਣਕੋਂ ਨਹੀਂ ਤੇ ਫਿਰ ਗਾਂਹ ਅਗਲੀ ਵਾਰੀ ਝੋਨੇ ਵਿਆਹ ਦਾਂਗੇ। ਅਕਸਰ ਧੀ ਭੈਣ ਨੂੰ ਤੇ ਆਪਣੇ ਘਰ ਹੀ ਜਾਣਾ ਹੀ ਆ।
ਆਹੋ, ਪਰ ਮੈਂ ਕਹਿਣ ਡਈ ਸੀ ਵੀ ਮੈਂ ਕਿਹਾ ਮੈਂ ਆਉਣੀ ਆ ਤੇ 2-4 ਦਿਨ ਅੰਮ੍ਰਿਤ ਨੂੰ ਲੈ ਜਾਊਂਗੀ ਨਾਲ, ਚਲੋ ਕੰਮ ਕੁੰਮ ਦੇ ਵਿੱਚ ਸੌਖਾ ਹੋ ਜਾਂਦਾ। ਤੁਹਾਨੂੰ ਪਤਾ ਹੁਣ ਕਣਕ ਵੱਢਣੀ ਆ, ਕੰਮ ਬੜਾ ਪੈਣਾ ਵਾ। ਉਧਰੋਂ ਸੁਮਨ ਦੇ ਵੀ ਫਿਰ ਹੁਣ ਉਹਨੇ ਵੀ ਪੈ ਜਾਣਾ ਮੰਜੇ ਤੇ, ਤੇ ਚਲੋ ਮੈਂ ਤਾਂ ਕਹਿੰਦੀ ਚੱਲ ਉਹ ਰਾਜੀ ਬਾਜੀ ਉੱਠੇ ਤੇ ਇੰਨੇ ਦੇ ਵਿੱਚ ਚੱਲ ਕੰਮ ਨੂੰ ਮੇਰਾ ਹੋ ਜਾਊਗਾ।
ਕੋਈ ਨਹੀਂ, ਕੋਈ ਨਹੀਂ, ਅੰਮ੍ਰਿਤ ਚੱਲ ਜੂਗੀ, ਕੋਈ ਨਹੀਂ। ਅੰਮ੍ਰਿਤ ਕਿਹੜੀ ਔਖਰੀ ਆ, ਜਦੋਂ ਮਰਜ਼ੀ ਜਦੋਂ ਕੰਮ ਹੁੰਦਾ ਵਾ ਲੈ ਜਾਇਆ ਕਰ ਤੂੰ। ਇੱਥੇ ਵੀ ਕੀ ਕਰਨਾ ਉਹਨੇ, ਕਿੜਕਿੜੀ ਕਰਦੀ ਆ, ਲਹੂ ਸੁਕਾਉਂਦੀ ਰਹਿੰਦੀ ਆ ਐਵੇਂ ਇਕੱਲੀ ਬਹਿ ਕੇ।
ਹਾਂਜੀ।
ਤੇ ਤੂੰ ਆਵੀਂ ਕਿਸੇ ਵੇਲੇ ਮਾਰੀ ਚੱਕਰ।
ਆਹੋ, ਕੋਈ ਨਹੀਂ, ਮੈਂ ਪੁੱਛਦੀ ਆ ਮੰਮੀ ਹੁਣਾਂ ਨੂੰ, ਡੈਡੀ ਹੁਣਾਂ ਨੂੰ, ਤੇ ਫਿਰ ਮੈਂ ਦੱਸ ਦੂੰਗੀ ਤੁਹਾਨੂੰ ਆਉਣ ਤੋਂ ਪਹਿਲਾਂ।
ਆਉਣ ਤੋਂ ਪਹਿਲਾਂ ਦੱਸ ਦੀ, ਤੇ ਨਾਲੇ ਉਹਨੂੰ ਭਾਬੀ ਆਪਣੀ ਟੈਲੀਫੋਨ ਕਰ ਮਾੜਾ ਜਿਹਾ, ਉਹਨੂੰ ਘੂਰਿਆ ਕਰ। ਹਾਂ, ਤੈਨੂੰ ਕੋਈ ਡਰ ਪਿਆ ਉਹਦਾ? ਉਹਨੂੰ ਆਪਣੀ ਜ਼ਬਾਨ ਕੱਢੋ।
ਡੈਡੀ, ਉਹ ਤੇ ਮੇਰਾ ਫੋਨ ਹੀ ਨਹੀਂ ਚੁੱਕਦੀ। ਮੈਂ ਮੰਮੀ ਹੁਣਾਂ ਤੋਂ ਚੋਰੀ ਚੋਰੀ ਨੂੰ ਕਿੰਨੀ ਵਾਰੀ ਫੋਨ ਲਾਇਆ ਤੇ ਉਹਨੇ ਮੇਰਾ ਫੋਨ ਹੀ ਨਹੀਂ ਚੁੱਕਿਆ, ਨਾ ਹੀ ਮੈਨੂੰ ਬੈਕ ਕਾਲ ਹੀ ਕੀਤੀ ਉਹਨੇ।
ਆਹੋ। ਵੀ ਉਹਦਾ ਕੋਈ ਆਹੋ, ਜਿੱਦਾਂ ਦੀ ਉਹ ਮਾਲਕਾ ਘਰ ਦੇ ਉਦਾਂ ਦੇ ਤੁਸੀਂ ਜੇ। ਐਡਾ ਉਹਨਾਂ ਐਡਾ ਦਬਾਅ ਪਿਆ ਉਹਦਾ।
ਹੁਣ
ਆਹੋ।
ਚਲੋ ਕੋਈ ਨਹੀਂ ਡੈਡੀ ਜੀ।
ਚਲੋ ਠੀਕ ਆ, ਕੋਈ ਨਹੀਂ, ਆ ਜਾਓ ਪੁੱਤ, ਕੋਈ ਨਹੀਂ। ਹੋਰ ਸਭ ਠੀਕ ਠਾਕ ਵਾ, ਕੋਈ ਗੱਲ ਨਹੀਂ।
ਹਾਂਜੀ।
ਤੇ ਮੈਂ ਵੀ ਠੀਕ ਠਾਕ ਹਾਂ, ਸਾਰਾ ਪਰਿਵਾਰ ਹੀ ਠੀਕ ਠਾਕ ਆ, ਕੋਈ
ਚਲੋ ਕੋਈ ਨੀ ਪਾਈ ਓਦਾਂ।
ਨਹੀਂ। ਨਹੀਂ, ਮੈਂ ਕਾਹਦੀ ਟੈਨਸ਼ਨ ਲੈਣੀ ਆ? ਮੈਨੂੰ ਕਾਹਦੀ ਟੈਨਸ਼ਨ ਦੀ ਲੋੜ ਆ? ਪੈਸੇ ਮੇਰੇ ਕੋਲ ਆ, ਸਭ ਕੁਝ ਕੋਲ ਆ, ਮੈਂ ਟੈਨਸ਼ਨ ਐਵੇਂ ਲਈ ਜਾਵਾਂ?
ਹਾਂਜੀ।
ਕੁੜੀ ਦੇ ਵਿਆਹ ਜੋਗੇ ਪੈਸੇ ਮੇਰੇ ਕੋਲ ਆ। ਆਹੋ, ਕੋਈ ਗੱਲ ਨਹੀਂ, ਤੇ ਤੂੰ ਐਵੇਂ ਤੂੰ ਵੀ ਨਾ ਫਿਕਰ ਕਰੀ।
ਹਾਂਜੀ, ਠੀਕ ਆ।
ਐਵੇਂ ਬਿਮਾਰ ਬਮੂਰ ਨਾ ਹੋ ਜਾਈਂ ਫਿਕਰ ਕਰਕੇ, ਤੇ ਕੋਈ ਗੱਲ ਨਹੀਂ, ਮਾਰਿਓ ਚੱਕਰ ਕਿਸੇ ਵੇਲੇ ਹੈਂ। ਚਲੋ ਠੀਕ ਆ ਪੁੱਤ, ਕੋਈ ਨੀ, ਠੀਕ ਠਾਕ।
ਸਤਿ ਸ਼੍ਰੀ ਅਕਾਲ।
ਚਲੋ ਠੀਕ, ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ।
ਜੋਤੀ, ਅੰਮ੍ਰਿਤ ਕਿੱਥੇ ਗਈ?
ਇੱਥੇ ਚਾਚੀ ਸਫਾਈਆਂ ਸਫਾਈਆਂ ਕਰਨ ਡੇ, ਕਰਨਾ ਕੀ, ਝਾੜੂ ਲਾਉਣ ਡਈ, ਝਾੜੂ ਵੀ ਨੀ ਚੱਜ ਨਾਲ ਲਾਉਂਦੀ। ਤੇ ਜੇ ਉਹ ਕਹਿ ਤੇ ਨਾ ਡੈਡੀ ਕਰਨ ਦੇ, ਡੈਡੀ ਕਹਿੰਦਾ ਤੂੰ ਕਰ ਲੈ ਸਿਆਣੀ ਹੱਥੀਂ। ਦੱਸ, ਮੇਰੇ ਤੇ ਅੱਗੇ ਕੰਮ ਤਾਂ ਸਾਰਾ ਮੇਰੇ ਤੇ ਪਾਇਆ ਵਾ, ਤੇ ਜੇ ਮੈਂ ਕਹਿੰਦੀ ਜੇ ਮਾਂ ਹੋਏ ਤੇ ਮਾਂ ਕਹੇ, ਤੇ ਹੁਣ ਮੈਨੂੰ ਕਹਿਣਾ ਪੈਣਾ।
ਕੱਲ ਅੰਮ੍ਰਿਤ ਗਈ ਆ, ਸਾਡੇ ਘਰ ਆਈ ਸੀਗੀ ਤੇ ਉਹ ਬਲਗੜ ਤੋਂ ਕਹਿੰਦੀ ਵੀ ਬੜੀਆਂ ਭਾਬੀ ਨੇ ਮੈਨੂੰ ਗੱਲਾਂ ਬਾਤਾਂ ਕੀਤੀਆਂ ਵਾ।
ਅੱਛਾ, ਉਧਰ ਵੀ ਦੱਸ ਗਈ?
ਆਹੋ।
ਕੀ ਕਿਹਾ? ਮੈਂ ਕਿਹਾ ਮੇਰਾ ਦਿਲ ਕਰਦਾ ਖਾਣ ਨੂੰ ਤੇ ਮੈਨੂੰ ਤੁਸੀਂ ਸਾਹਮਣੇ ਖਾ ਲਓ। ਤੇ ਚਾਚੀ ਤੂੰ ਨਹੀਂ ਉਹਨੂੰ ਕੁਛ।
ਚੱਲ ਫਿਰ ਕੀ ਜੇ ਨਿਆਣੀ ਲੈ ਹੀ ਆਈ ਤੇ ਤੈਨੂੰ ਵੀ ਚਲੋ ਫਿਰ ਕੀ ਹੋ ਗਿਆ ਹੈ?
ਚਲੋ ਉਹ ਤਾਂ ਨਿਆਣੀ ਹੋ ਗਈ ਹੈ ਤੇ ਡੈਡੀ ਜਿਹੜਾ ਸਿਆਣਾ ਬਹਿਣਾ ਨਾਲ ਖਾਣ ਡਿਆ ਤੇ ਨਹੁੰ ਤਾਂ ਏਦਾਂ ਨੀ ਜੀ ਕਰਦਾ ਖਾਣ ਨੂੰ।
ਆਹੋ। ਆਏ ਜੀ ਤੇ ਕਰ ਹੀ ਆਉਂਦਾ ਸਿਆਣੇ ਬੰਦੇ ਦਾ ਵੀ। ਫਿਰ ਕੀ ਪਿਓ ਧੀ ਨੇ ਖਾ ਲਿਆ ਤੇ।
ਹਾਂ ਤੇ ਫੇਰ ਤੇ ਆਹ ਗੱਡੀ ਵੱਲ ਵੇਖ ਲਾ। ਹੁਣ ਜੇ ਇਹ ਬੰਦਾ ਹਰ ਵਾਰੀ ਫੋਨ ਤੇ ਲੱਗੇ ਰਹਿੰਦੇ ਤੇ ਬੰਦਾ ਕਹਿ ਹੀ ਦਿੰਦਾ ਕਿ ਜ਼ਰੂਰੀ ਭਾਬੀ ਨੇ ਕਹਿਣਾ ਹੁੰਦਾ ਵੀ ਇਹ ਗੱਡੀ ਲਈ ਆ ਵੀਰੇ ਦੇ ਨੇ ਤੇ ਗੱਡੀ ਲਈ ਤੇ ਆਂਦੀ ਵੀ ਡੱਬਾ ਦੇ ਕੇ ਨੀ ਭਾਬੀ ਤੂੰ ਉਹਨੂੰ ਆਈ ਮਨਪ੍ਰੀਤ ਨੂੰ ਤੇ ਉਹ ਕਦੀ ਵਧਾਈ ਦੇ ਤੈਨੂੰ।
ਇਹ ਤੇ ਤੇਰਾ ਫਰਜ਼ ਬਣਦਾ ਸੀਗਾ, ਨਾਲੇ ਜਾਂਦੀ ਤੇ ਨਾ ਡੱਬਾ ਉਹਨੂੰ ਦੇ ਆਉਂਦੀ ਓ।
ਹੁਣ ਨਹੀਂ ਚਾਚੀ ਟਾਈਮ ਲੱਗਣ ਡਿਆ, ਭਾਜੀ ਦਾ ਦਵਾਈ ਦੇਣ ਚੱਲ ਜਾਂਦਾ ਵਾ, ਤੈਨੂੰ ਪਤਾ ਰਾਤ ਨੂੰ ਹਨੇਰੇ ਆਉਂਦਾ ਤੇ ਕਿਹੜੇ ਵੇਲੇ ਮੈਂ ਜਾਵਾਂ ਤੇ ਆ
ਤੇ ਜਦੋਂ ਪੇਕੇ ਗਈ ਹਾਂ ਤੇ ਉਦੋਂ ਤੇਰਾ ਟਾਈਮ ਲੱਗ ਗਿਆ।
ਤੇ ਨਹੀਂ ਤੇ ਉਹ ਵੀ ਮੈਂ ਸਾਰੀ ਦਿਹਾੜੀ ਗਈ, ਭੱਜੀ ਗਈ ਤੇ ਭੱਜੀ ਆਈ।
ਤੇ ਇਸ ਤਰ੍ਹਾਂ ਟਾਈਮ ਕੱਢ ਕੇ ਤੇ ਕੁੜੀ ਕੋ ਵੀ ਹੋ ਆਉਂਦੀ ਓ ਤੇ ਉਹ ਕੀ ਆਂਦੀ ਹੋਊਗੀ ਤੇ।
ਮੈਂ ਤੂੰ ਚਾਚੀ ਤੂੰ ਵੀ ਨਾ ਇਹਨਾਂ ਦੀ ਸਾਈਡ ਜ਼ਿਆਦਾ ਲੈਣੀ, ਨੂੰਹ ਤੇ ਮੇਰੀ ਨੀ ਤੂੰ ਲੈਣੀ ਗੱਲ, ਮੇਰੇ ਵੱਲ ਦੀ ਤੇ ਗੱਲ ਕਰਨੀ ਨੀ।
ਮੈਂ ਤਾਂ ਦੋਵਾਂ ਦੀ ਲੈਣੀ, ਉਹਦੀ ਵੀ ਸੁਣ ਲੈਣੀ, ਤੇਰੀ ਵੀ ਸੁਣ ਲੈਣੀ ਆ।
ਕਿੱਥੇ ਜਿੰਨਾ ਚਿਰ ਮੇਰਾ ਤੇ ਉਹਦਾ ਦੋਸ਼ ਕੱਢਿਆ ਹਰ ਵੇਲੇ।
ਦੋਸ਼ ਕੱਢਿਆ।
ਬਹਿ ਜਾ, ਮੈਂ ਚਾਹ ਲਿਆਉਣੀ ਆ।
ਆਹੋ। ਨਾ ਚਾਹ ਤੇ ਤੂੰ ਪਿਆਲ ਦਿੱਤੀ ਜੇ।
ਨਹੀਂ ਆਂਦੀ ਚਾਹ ਤਾਂ ਤੂੰ ਮੈਨੂੰ ਪਿਆਲਤੀ। ਬੰਦਾ ਪੁੱਛੇ ਇਹਨੂੰ ਵੀ ਵਿੱਚ ਬਰਗਰ ਮਾਸਾ ਦੇ ਹੀ ਹੋਣੀ ਨੇ ਇੱਕ ਬਰਗਰ ਤੇ ਚਾਚੀ ਤੂੰ ਵੀ ਖਾ ਲਾ, ਤੇ ਉਹਨਾਂ ਦੀ ਵੇਖ ਕਿੱਡੀ ਪਿਓ ਤੇ ਦੀ ਸਾਈਡ ਲੈਂਦੀ ਤੇ ਮੈਨੂੰ ਤਾਂ ਮੈਨੂੰ ਹੀ ਹਰ ਵੇਲੇ ਗਲਤ ਦੱਸਦੀਆਂ ਜਿਹੜੀ ਦੋਵੇਂ ਜਿਹੜਾ ਜੀ।
Baljit ਘਰੋਂ ਆਈ ਆ?
ਹਾਂ ਘਰੋਂ ਆਈ ਆ। ਤੇ ਤੁਸੀਂ ਪਾਥੀ ਲੈ ਕੇ ਆਏ ਜੇ?
ਉਹ ਪਾਥੀਆਂ ਲੈ ਕੇ ਆਇਆ, ਉਹ ਹੁਣ ਨਹੀਂ, ਉਹ ਕਿਸੇ ਵੇਲੇ ਕਲੇਸ਼ ਨਹੀਂ ਛੱਡਦੀ। ਤੂੰ ਉਹਨੂੰ ਕੋਈ ਥੋੜਾ ਬਹੁਤਾ ਸਮਝਾ ਲਿਆ ਕਰ, ਮੈਂ ਸਮਝਾਇਆ ਕਰ ਵੀ ਏਦਾਂ ਨਹੀਂ ਕਰੀਦਾ ਹੁੰਦਾ।
ਭਾਜੀ ਮੈਂ ਤਾਂ ਬਥੇਰਾ ਉਹਨਾਂ ਨੂੰ ਸਮਝਾਉਂਦੀ ਆ ਤੇ ਉਹ ਸਮਝਦੀਆਂ ਹੈ ਨਹੀਂ ਆ।
ਆਹੋ।
ਉਹ ਤੇ ਸੋਚ ਆਪਣੀ ਚਾਹੀਦੀ ਆ ਨਾ ਉਹਨਾਂ ਨੂੰ।
ਕੁੜੀ ਦਾ ਲਹੂ ਪੀਤਾ ਉਹਨੇ ਹਰ ਵੇਲੇ ਲੜਦੀ ਲੜਦੀ।
ਹਰ ਵੇਲੇ ਉਹਨੂੰ ਨੋਕਾ ਟੋਕੀ ਕਰਦੀ, ਹਰ ਵੇਲੇ ਨੋਕਾ ਟੋਕੀ ਕਰਦੀ ਰਹਿੰਦੀ ਆ।
ਆਹੋ। ਉਦਣ ਬਰਗਰ ਲਾਈ ਤਾਂ ਲੜਦੀ ਰਹੀ, ਅੱਜ ਤੂੰ ਇਹ ਬੋਕਰ ਮਾਰੀ ਆ ਤੇ ਚੰਗੀ ਨਹੀਂ ਮਾਰੀ ਤੂੰ ਤਾਂ ਲੜਦੀ ਰਹੀ ਹੈ।
ਆਹ ਤੇ ਜੇ ਇਹਨੇ ਸਮਝਾਉਣਾ ਹੋਵੇ ਵੀ ਨਿਆਣੀ ਹੈਗੀ ਆ ਤੇ ਚਲੋ ਉਹਨਾਂ ਦੀ ਮਾਂ ਨੀ ਸਿਰ ਤੇ ਹੈਗੀ, ਚੱਲ ਮੈਂ ਹੀ ਇਹਨਾਂ ਨੂੰ ਮੱਤ ਦੇਵਾਂ।
ਆਹੋ। ਆਹੋ, ਚਲੋ ਜੇ ਮਾਂ ਹੋਏ ਚਲੋ ਫੇਰ ਤੇ ਚਲੋ ਵਿਚਾਰੀ ਉਹ ਉਹਦੇ ਨਾਲ ਦੁੱਖ ਸੁੱਖ ਕਰ ਲਏ। ਹੁਣ ਉਹ ਨੁੱਕਰੀ ਕੁੰਜੀ ਵਰ ਕੇ ਤੇ ਰੋਂਦੀ ਰਹਿੰਦੀ ਆ।
ਆਹ ਤੇ ਜੇ ਉਹ ਮੇਰੇ ਨਾਲ ਦੁੱਖ ਸੁੱਖ ਫੋਲ ਆਉਂਦੀ ਆ ਤੇ ਫਿਰ ਮੈਨੂੰ ਫਿਰ ਗੱਲਾਂ ਕਰਦੀ ਆ, ਚਾਚੀ ਤੇਰੇ ਨਾਲ ਤੁਹਾਡੇ ਘਰ ਜਾਂਦੀ ਆ ਤੇ ਗੱਲਾਂ ਬਾਤਾਂ ਕਰ ਆਉਂਦੀ ਆ, ਤੇ ਤੂੰ ਵੀ ਉਹਦੀ ਸਾਈਡ ਲੈਣੀ, ਮੇਰੀ ਸਾਈਡ ਤੇ ਤੂੰ ਲੈਂਦੀ ਹੈ ਨੀ ਗੀ।
ਗੱਲਾਂ ਇਹ। ਆਹੋ। ਆਹੋ। ਉਹ ਜ਼ਬਾਨ ਹੀ ਵਧਾਈ ਆ, ਹੋਰ ਕੀ ਹੈ ਇਹਨਾਂ ਨੇ।
ਆ ਬਥੇਰਾ ਸਮਝਾਉਣੀ ਪਰ ਇਹਦੀ ਸੋਚ ਹੀ ਇਦਾਂ ਦੀ ਇਹਦੀ।
ਆਹੋ। ਇਹ ਹੱਦ ਹੋ ਗਈ ਇਹਨਾਂ ਵਾਲੀ।
ਆਹੋ।
ਜੇ ਉਹ ਵੱਡੀ ਕੁੜੀ ਆ ਤਾਂ ਉਹਨੂੰ ਇਹਨੇ ਕਦੀ ਟੈਲੀਫੋਨ ਨਹੀਂ ਕੀਤਾ, ਕਦੀ ਉਹਨੂੰ ਉਹਦਾ ਟੈਲੀਫੋਨ ਨਹੀਂ ਚੱਕਿਆ, ਕਦੀ ਉਹਦੀ ਸੁੱਖ ਨਹੀਂ ਪੁੱਛੀ, ਕਦੀ ਉਹਨੂੰ ਗੱਡੀ ਬਾਰੇ ਨਹੀਂ ਇਹਨੇ ਦੱਸਿਆ। ਕੀ ਕਰੂਗਾ ਬੰਦਾ?
ਆਹ ਭਾਜੀ ਉਹ ਪੇਕੇ ਨੂੰ ਚੇਤਾ ਆ ਗਿਆ ਉੱਥੇ ਹੈ, ਉੱਥੇ ਇਹ ਡੱਬਾ ਦੇ ਆਈ ਤੇ ਕੁੜੀ ਕੋ ਨਹੀਂ ਇਹਦਾ ਫਰਜ਼ ਬਣਦਾ ਜਾਣ ਦਾ।
ਆਹੋ। ਆਹੋ। ਨਾ ਕੁੜੀ ਕੋਲ ਨਹੀਂ ਬਣਦਾ ਉਹ ਤੇ ਕੁੜੀ ਕੋਲ ਜਾਂਦੀ ਤੇ।
ਪਹਿਲਾਂ ਉਹ ਕੁੜੀ ਕੋ ਜਾਂਦੀ ਤੇ ਉੱਥੇ ਡੱਬਾ ਦੇ ਕੇ ਆਉਂਦੀ, ਉਹਨੂੰ ਪਤਾ ਹੁੰਦਾ ਵੀ ਮੇਰੀ ਭਰਜਾਈ ਆਈ ਆ।
ਆਹੋ, ਇਹ ਗੱਡੀ ਕੋਲ ਆ, ਇੱਕੋ ਦਿਨ ਸਾਰੇ ਦੋ ਤਿੰਨ ਰਿਸ਼ਤੇਦਾਰੀਆਂ ਨਿਕਲ ਜਾਂਦੀਆਂ।
ਨਹੀਂ ਉੱਥੇ ਨਹੀਂ ਟਾਈਮ ਨਿਕਲਿਆ ਤੇ ਪੇਕੇ ਜਾਣ ਦਾ ਟਾਈਮ ਇਹ ਤੋਂ ਕੋ ਨਿਕਲ ਗਿਆ।
ਆਹੋ। ਪੇਕੇ ਜਾ ਕੇ ਇਹਦਾ ਟਾਈਮ ਨਿਕਲ ਗਿਆ ਇਹਦਾ।
ਏਦਾਂ ਦੀਆਂ ਤੇ ਗੱਲਾਂ ਕਰਦੀ ਆ।
ਏਦਾਂ ਦੀਆਂ ਗੱਲਾਂ ਕਰਦੀਆਂ ਵਾ। ਉਹਦਾ ਲਹੂ ਪੀਤਾ ਹੋਵੇ ਵਿਚਾਰੀ ਦਾ, ਉਹ ਤਾਂ ਕਿੰਗਰ ਨਿਕਲਿਆ ਵਾ, ਕਿੱਦਾਂ ਹੋਈ ਆ ਉਹ।
ਆਪਣੇ ਪੇਕਿਆਂ ਨੇ ਤੇ ਹਰ ਵੇਲੇ ਫੋਨ ਹੱਥ 'ਚ ਫੜਿਆ ਹੁੰਦਾ ਵਾ, ਰੱਜ ਬਾਈ ਪੁੱਛਦੀ ਰਹਿੰਦੀ ਆ।
ਹਾਂ, ਉਹ ਪੁੱਛਦੀ ਰਹਿੰਦੀ ਹੈ।
ਤੇ ਕੁੜੀਆਂ ਨੂੰ ਕੋਲ ਤੇ ਜਾਣ ਲੱਗਿਆਂ ਦੀ ਖਰਚਾ ਹੀ ਹੈ ਨਹੀਂ।
ਆਪ ਤੇ ਜੇ ਹੁਣ ਇਹਨਾਂ ਨੂੰ ਸੱਚੀਆਂ ਗੱਲਾਂ ਕਰੀਏ ਨਾ, ਬੜਾ ਗੁੱਸਾ ਲੱਗਦਾ ਇਹਨਾਂ ਨੂੰ।
ਹੂੰ।
ਆਪ ਇਹਨਾਂ ਬਾਥਰੂਮ ਜਾਣਾ ਹੋਏ ਤੇ ਮੋਬਾਈਲ ਹੱਥ 'ਚ ਹੁੰਦਾ ਵੀ ਕਿ ਮੇਰੇ ਪੇਕਿਆਂ ਤੋਂ ਕੋਈ ਟੈਲੀਫੋਨ ਨਾ ਆ ਜਾਵੇ, ਕਿਤੇ ਮੇਰੀ ਮੰਮੀ ਨੇ ਟੈਲੀਫੋਨ ਕੀਤਾ ਤਾਂ ਉਹ ਨਾ ਮੇਰੇ ਕੋਲ ਪੋਤਾ ਅੰਦਰ ਹੀ ਪਿਆ ਰਵੇ।
ਆ ਤੇ ਫਿਰ ਮੈਨੂੰ ਸੋਚ ਹੀ ਆ ਨਾ ਇਹਨਾਂ ਦੀ ਆਪਣੀ, ਸਿਆਣੀ ਹੋਵੇ ਤੇ ਪਹਿਲਾਂ ਤੇ ਉਹਨਾਂ ਨੂੰ ਕਰੇ।
ਆਹੋ।
ਧੀਆਂ ਇਹਨਾਂ ਧੀਆਂ ਸਮਝੇ, ਭੈਣਾਂ ਸਮਝੇ ਇਹਨਾਂ ਨੂੰ ਵੀ ਚੱਲ ਇਹਨਾਂ ਦੀ ਮਾਂ ਨਹੀਂ ਸਿਰ ਤੇ ਹੈਗੀ ਤੇ ਮੈਂ ਹੀ ਆ ਮਾਂ, ਮਾਵਾਂ ਦਾ ਥਾਂ ਵੀ ਦੱਸੇ ਇਹਨਾਂ ਨੂੰ, ਮਾਂ ਬਣ ਕੇ ਦੱਸੇ।
ਇਹਨਾਂ ਨੂੰ ਦੱਸੇ। ਸਿਆਣੀ ਹੋਏ ਤੇ ਸਭ ਕੁਝ ਸਾਂਭੇ ਹਾਂ, ਸਮਝਾਵੇ ਉਹਨੂੰ।
ਹੂੰ।
ਜੇ ਉਹਨੂੰ ਚੱਲ ਨਹੀਂ ਪਤਾ ਲੱਗਦਾ ਤਾਂ ਉਹਨੂੰ ਪਿਆਰ ਨਾਲ ਸਮਝਾ ਲਵੇ।
ਬਸ। ਹੂੰ।
ਪਿਆਰ ਨਾਲ ਤਾਂ ਸਮਝਾਇਆ ਜਾਂਦਾ ਨਾ। ਉਹ ਆਇਆ ਕਰ ਉੱਥੇ 10 ਮਿੰਟ ਤੇ ਉਦੋਂ ਕਹਿ ਕੂ ਕੇ ਤੇ ਉਹਨੂੰ।
ਚੱਲ। ਨਹੀਂ, ਮੈਂ ਤੇ ਆਉਂਦੀ ਤੇ ਹੈਗੀ ਆ।
ਆਹੋ।
ਸਮਝਾਉਂਦੀ ਬਥੇਰਾ, ਸਮਝਾਉਂਦੀ ਆ ਕੁਛ ਇਹਨਾਂ ਨੂੰ ਸਮਝੇ ਤੇ ਫੇਰ ਹੀ ਆ ਨਾ।
ਸਮਝੇ ਫੇਰ ਉਹ ਤਾਂ ਉਹ ਵੇਖ ਵਿਚਾਰੀ ਉਹ ਕਿੱਦਾਂ ਹੋਈ ਆ ਸੁੱਕ ਕੇ, ਬਗਾਨੇ ਘਰ ਜਾਣਾ ਤੇ ਆਪ ਇਹ ਵੇਖ ਕਿੱਦਾਂ ਸੁੱਕ ਸੁੱਕ ਭੜੋਲਾ ਹੋਈ ਆ। ਇਹਨੂੰ ਆਪਣੇ ਆਪ ਦਾ ਆਪਣੇ ਆਪ ਦੇਖਦਾ ਨੀਗਾ।
ਉਹ ਕੁੜੀ ਵੀ ਨਿਆਣੀ ਸੋਚਦੀ ਰਹਿੰਦੀ ਆ, ਸੋਚਦੀ ਰਹਿੰਦੀ ਆ।
ਆਪ ਵੀ ਸ਼ੀਸ਼ੇ ਅਗਾੜੀ ਖਲੋ ਕੇ ਵੇਖੇ ਨਾ ਵੀ ਮੈਂ ਕੀ ਕੀ ਬਣੀ ਆ।
ਹੂੰ। ਚੱਲ ਕੋਈ ਨਹੀਂ, ਤੁਸੀਂ ਮੈਂ ਸਮਝਾਉਂ ਫੇਰ ਆਉਂਗੀ, ਸਮਝਾਉਂਗੀ ਤੇ ਟੈਨਸ਼ਨ ਨਾ ਤੁਸੀਂ ਲਿਆ ਕਰੋ।
ਆਹੋ। ਇਹਨੇ ਲਹੂ ਪੀਤਾ ਇਹਨੇ ਉਹਦਾ, ਇਦਾਂ ਥੋੜੀ ਹੁੰਦੀ ਆ।
ਚਲੋ ਜੀ।
ਵਿਚਾਰੀ ਇਕੱਲੀ ਢਈ ਕੰਮ ਕਰਨ, ਬਾਕੀ ਸਾਰਾ ਟੱਬਰ ਕਿੱਦਾਂ ਗਿੱਲੀਆਂ ਖਾਣ ਗਿੱਜਾ ਵਾ।
ਦੇਖਦਾ ਨਹੀਂ ਭਾਜੀ ਤੁਹਾਨੂੰ ਅੱਗੇ ਮੈਂ ਖਲੋਤੀ ਆ?
ਦੇਖਦਾ ਤੈਨੂੰ ਨਹੀਂ ਲੱਗਦਾ?
ਕਿਉਂ, ਮੈਨੂੰ ਤਾਂ ਦਿਖਣ ਡਿਆ ਵਾ, ਮੈਨੂੰ ਕਿਉਂ ਨਹੀਂ ਦੇਖਦਾ?
ਜੇ ਦੇਖਦਾ ਤੇ ਜੇ ਦੇਖਦਾ ਤੇ ਘਰ 'ਚ ਕੰਮ ਨਾ ਦੇਖੇ।
ਮੈਂ ਤਾਂ ਕੰਮ ਕਰ ਲਿਆ, ਹੋਰ ਕਿਹੜਾ ਕੰਮ ਕਰਨ ਵਾਲਾ ਵਾ?
ਨਹਾ ਧੋ ਕੇ ਫੋਨ ਤੇ ਲੱਗੀ ਜਿੰਨੀ ਆ।
ਨਹੀਂ, ਤੁਹਾਨੂੰ ਕਿਹਨੇ ਦੱਸਿਆ ਮੈਂ ਫੋਨ ਤੇ ਲੱਗੀ ਨਹੀਂ? ਫੋਨ ਤੇ ਤਾਂ ਤੁਹਾਡੀ ਰੰਨ ਲੱਗੀ।
ਤੇ ਫੋਨ ਸਾਹਮਣੇ ਦੇਖਦਾ ਹੀ ਆ।
ਘੰਟਾ ਤੇ ਉਹਨੂੰ ਹੋ ਗਿਆ ਫੋਨ ਤੇ ਗੱਲਾਂ ਮਾਰਦੀ ਨੂੰ ਹੈ।
ਵਿਚਾਰੀ ਸਾਰਾ ਕੰਮ ਕਰਦੀ ਆ।
ਵਿਚਾਰੀ ਦਾ ਕੀ ਮਤਲਬ ਹੋਇਆ? ਨਾਲੇ ਖਬਰਦਾਰ ਭਾਜੀ ਜੇ ਮੈਨੂੰ ਗੱਲ ਕੀਤੀ, ਮੇਰਾ ਬੰਦਾ ਬਾਹਰ ਵਾ। ਮੈਂ ਪਹਿਲਾਂ ਹੀ ਗੱਲ ਕੀਤੀ ਕਿ ਮੈਂ ਸਾਵਾਂ ਕੰਮ ਨਹੀਂ ਕਰਨਾ ਇਹਨਾਂ ਦੇ ਨਾਲ।
ਕਿਉਂ, ਸਾਵਾ ਖਾਂਦੀ ਨਹੀਂ ਆ?
ਤੇ ਮੈਂ ਇੱਕ ਜਾਣੇ ਦਾ ਖਾਣੀ ਕੀ? ਮੇਰਾ ਮੁੰਡਾ ਖਾਂਦਾ ਚੱਪਾ ਜਿੰਨੀ ਪਰੌਂਠੀ ਖਾਂਦਾ ਉਹ।
ਖਾਂਦਾ, ਤੂੰ ਨਹੀਂ ਖਾਂਦੀ?
ਮੈਂ ਗੁਜ਼ਾਰੇ ਜੋਗਾ ਕਰ ਦਿੰਨੀ, ਨਾਲੇ ਮੇਰੇ ਨਾਲ ਬਹੁਤਾ ਬੋਲਿਆ ਨਾ ਕਰੋ, ਲਿਮਟ 'ਚ ਰਿਹਾ ਕਰੋ।
ਗੁਜ਼ਾਰੇ ਜੋਗੇ ਖਾਂਦੀ, ਸਾਰਾ ਕੰਮ ਕਰਨਾ ਪੈਣਾ ਵਾ।
ਤੇ ਤੁਹਾਡੇ ਕਰੇ ਚਾਹੇ ਨਾ।
ਉਹਨੇ ਠੇਕਾ ਨਹੀਂ ਲਿਆ ਵਿਚਾਰੀ ਨੇ ਇਕੱਲੀ ਨੇ।
ਕੀ ਵਿਚਾਰੀ ਵਿਚਾਰੀ ਲਾਇਆ ਮੇਰੇ ਸਾਹਮਣੇ?
ਹਾਂ।
ਕੋਈ ਵਿਚਾਰੀ ਨੀ ਗਿੱਲਾ ਪੀਣ ਪਾ ਛੱਡਦੀ। ਜੇ ਆਪਾਂ ਨਹਾ ਧੋ ਕੇ ਤਿਆਰ ਹੋ ਗਏ ਆ ਤੇ ਇਹਨੂੰ ਕਿੰਨੇ ਕਿਹਾ ਫੋਨ ਛੱਡਦੇ ਹੈ? ਫੋਨ ਨਾਲ ਕਦੋਂ ਦੀ ਚਿੰਬੜੀ ਆ।
ਤੇ ਦਿਨ ਦੇ ਸਫਾਈਆਂ ਕਰਨੀਆਂ ਨਹੀਂ ਆ?
ਇਹਨੂੰ ਹੀ ਲੱਭਦਾ ਰਹਿੰਦਾ ਦਿਨ ਤਿਉਹਾਰ। ਨਾਲੇ ਮੇਰੀ ਗੱਲ ਸੁਣੋ, ਖਬਰਦਾਰ ਜੇ ਅੱਜ ਤੋਂ ਬਾਅਦ ਮੈਨੂੰ ਗੱਲ ਕੀਤੀ। ਜੇਠ ਵਾ ਨਾ, ਜੇਠ ਹੋਏਗਾ ਰਾਹ ਰਾਹ ਦਾ, ਮੇਰੇ ਨਾਲ ਨੀ ਜ਼ਬਾਨ ਲੜਾਉਣੀ।
ਤੇਰਾ ਜਵਾਬ ਲਾਉਂਦਾ ਵੀ ਕੌਣ ਵਾ?
ਤੇ ਪੰਗਾ ਤੇ ਆਪ ਲੈਨੇ ਆਣ ਕੇ, ਜਾਣ ਬੁੱਝ ਕੇ ਗੱਦਾ ਮਾਰਿਆ, ਛੇੜਿਆ ਜਾਣ ਕੇ ਹੀ।
ਹਾਂ। ਜੰਗ ਮਾਰ।
ਤੇ ਜਾਣ ਕੇ ਹੀ ਮਾਰਿਆ ਵਾ ਵੀ ਇਹਨੂੰ ਮੈਂ ਕਵਾਂ ਬੋਲੇ ਤੇ ਮੁੜ ਕੇ ਮੈਂ ਵੀ ਸੁਣਾਵਾਂ। ਵਿਚਾਰੀ ਵਿਚਾਰੀ, ਜਾ ਕੇ ਨਾਲ ਕੰਮ ਕਰਾ ਦਿਆ ਕਰੋ ਉਹਦੇ ਨਾਲ। ਹੁਣ ਅੰਦਰ ਵੜ ਗਏ ਜੇ, ਐਡਾ ਦਰੇਕ ਆਉਂਦਾ ਤੇ।
ਤੇ ਕਰਾਉਣੀ ਡਿਆ ਨਾਲ।
ਅੱਧ ਕਰਾ ਦੋ ਫਿਰ, ਸਿੱਧਾ ਤਾਂ ਕਰੋ ਨਾ, ਦੂਜਿਆਂ ਚ ਕਾਹਤੋਂ ਵੱਜਦੇ ਫਿਰਦੇ ਜੇ?
ਹਾਂ। ਹਾਂ, ਆਹ ਕਰਾਉਣ ਡਿਆ ਵਾ।
ਹਾਂ, ਕਰਾਉਂਦਾ ਏ।
ਜ਼ਬਾਨ ਹੀ ਚੱਲਦੀ ਆ, ਕੰਮ ਥੋੜਾ ਕਰਨੇ ਹੁੰਦੇ ਆ।
ਨਹੀਂ ਕਰਨਾ ਮੈਂ ਕੰਮ, ਮੈਂ ਪਹਿਲਾਂ ਹੀ ਗੱਲ ਮੰਮੀ ਉਹਨਾਂ ਨਾਲ ਕੀਤੀ।
ਹਾਂ।
ਨਾਲੇ ਮੇਰੀ ਸੱਸ ਕਵੇ ਚਾਹੇ ਮੈਨੂੰ ਨਾ ਕਵੇ, ਤੁਸੀਂ ਨੀ ਤੇ ਜਿਹੇ ਸੇ ਕਹਿਣਾ ਮੈਨੂੰ।
ਸੱਸ ਨੇ ਤਾਂ ਅੱਖਾਂ ਤੇ ਪੱਟੀ ਬੰਨੀ ਆ।
ਤੇ ਤੁਸੀਂ ਵੀ ਬੰਨ ਲਓ, ਤੁਹਾਡੇ ਤੇ ਉਹਨੇ ਬੰਨੀ ਆ।
ਇਹ ਕਿੱਦਾਂ ਬੋਲ ਬੋਲ ਕੇ ਉਹਦੀ ਬੋਲੀ ਬੋਲਣ ਲੱਗ ਪਿਆ ਹੁਣ। ਨਾਲ ਭਾਬੀ ਦਾ ਫੋਨ ਦੱਸਦੀ ਆ ਨਾ, ਮੇਰੇ ਆਪਣੇ ਭਰਾ ਨੂੰ ਸਮਝਾ ਲਓ ਜਰੀ ਕਿ ਮੇਰੇ ਨਾਲ ਵੱਧ ਘੱਟ ਕਰਦਾ ਜੀ, ਤੇ ਜੇ ਮੁੜ ਕੇ ਮੈਂ ਕਰਤੀਆਂ ਨਾ, ਫਿਰ ਤੁਸੀਂ ਕਹਿਣਾ ਮੇਰੇ ਭਰਾ ਨੂੰ ਬੋਲਦੀ ਆ, ਕਿੱਡੀ ਇਹਨੂੰ ਚੁੱਭਦੀ ਆ ਮੈਂ। ਉਹ ਵੀ ਏਡੀ ਕਿਤੇ ਹੈਗੀ ਆ, ਉਹਦੇ ਸਾਹਮਣੇ ਜਾਣ ਜਾਣ ਕੰਮ ਕਰਦੀ। ਜੇ ਆਪਾਂ ਨਹਾ ਧੋ ਲਿਆ ਵਾ ਤੇ ਤੂੰ ਵੀ ਨਹਾ ਧੋ ਲੈ ਹਾਂ। ਚੁਗਲੀਆਂ ਤੋਂ ਵੇਲ ਨਹੀਂ, ਨਿੱਕੀ ਨਿੱਕੀ ਜੋ ਖਾਦਾ ਪੀਤਾ ਪਿਓ ਨੂੰ ਦੱਸਦੀ ਰਹਿੰਦੀ ਆਪਣੇ ਨੂੰ, ਆਹ ਘਰ ਚ ਹੋ ਗਿਆ, ਆਹ ਹੋ ਗਿਆ, ਗਲੇਡੂ ਦੇ ਸੁੱਟਦੀ ਰਹਿੰਦੀ। ਮਾਂ ਕਾਦੀ ਮਰ ਗਈ ਇਹਦੇ ਤੇ ਭਾਰ ਸਾਡੇ ਲਾਗੇ ਰੋਂਦੀ ਰਹਿੰਦੀ, ਕਲੇਸ਼ ਪਾ ਛੱਡਦੀ ਇੱਥੇ ਕਲੈਣ। ਬਾਹਰ ਲੱਗੀ ਹੁਣ ਲਾ ਕੇ ਆਊ ਘੰਟਾ, ਤੇ ਇੰਨੇ ਚਿਰ ਚ ਬੰਦਾ ਕੰਮ ਨਿਬੇੜ ਲੈਂਦਾ।